ਬੀੜੀਆਂ ਜਰਦੇ ਕਿੱਥੋਂ ਲੈ ਕੇ ਆਈਆਂ ਆਹ?
भरल है।
ਇਹ ਕਿੱਥੋਂ ਲੈ ਕੇ ਜਾਂਦੀ ਅੰਦਰ?
ਨਹੀਂ, ਆਪਣਾ ਅੰਦਰ ਲੈ ਕੇ ਜਾਣਾ ਤੁਹਾਨੂੰ ਸ਼ੋਭਾ ਦਿੰਦਾ ਇਹ ਕੰਮ?
ਇਹ ਅੰਦਰ ਕਾਹਦੇ ਵਾਸਤੇ ਲੈ ਕੇ ਜਾਂਦੀ ਆ?
नहीं तो लेके जाते तो तोरे है।
ਹਾਂ, ਗੁਰੂ ਘਰ ਵਿੱਚ।
ਹੈਂ, ਫਿਰ ਤੂੰ ਆਕੜਦੀ ਆ ਮੂਹਰੇ ਤੇ।
ਆ ਬੈਗ 'ਚ ਨੇ।
ਇਹ ਚ।
ਆ ਬੈਗ ਪੁਲਿਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हाँ।
ਬੈਠੋ ਇੱਥੇ, ਬਹਿ ਜਾਓ, ਬੈਠੋ ਯਹਾਂ ਪੇ ਬੈਠੋ ਆਰਾਮ ਸੇ।
हाँ।
ਆਹ ਦੇਖੋ ਜੀ, ਬਾਬਾ ਜੀ ਸਾਡੇ ਦੇ ਰਹੇ ਨੇ। ਇਹ ਕਹਿੰਦੇ ਵੀ ਸਾਡੇ ਗਰੀਬ punjab 'ਚ ਖਤਮ ਹੋ ਗਏ, ਵੀ ਇਹਨਾਂ ਨੂੰ ਅਸੀਂ ਪ੍ਰਵਾਸੀਆਂ ਨੂੰ ਦੇ ਦਈਏ।
ਦੇਈਦੇ ਆ ਜ਼ਰੂਰ, ਇਹਨਾਂ ਨੂੰ ਦਾਨ ਕਰੀਦਾ। ਆਹੋ।
ਤੁਹਾਨੂੰ ਪਤਾ ਹੈਗਾ ਵੀ ਇਹ ਤੁਹਾਡਾ ਕਿੱਥੇ ਪੈਸਾ ਲੱਗਣਾ?
ਇਹ ਵੀ ਇਹ ਤਾਂ ਹੁਣ ਤੁਹਾਨੂੰ ਪਤਾ ਹੋਊਗਾ ਵੀ ਕਿੱਥੇ ਲਾ ਰਿਹਾ ਕੋਈ ਤੁਹਾਡੀ
ਨਹੀਂ ਬਾਪੂ ਜੀ, ਤੁਸੀਂ ਫਿਰ ਕਿਉਂ ਆਪਣਾ ਦਸਵਾਂ, ਤੁਸੀਂ ਸਾਡੇ ਬਜ਼ੁਰਗ ਹੋ, ਸਤਿਕਾਰ ਤੋਂ ਨਾ ਦੋ, ਉਹ ਤੋਂ ਲੈ ਲਓ ਬਾਪੂ ਜੀ, ਉਹ ਪੈਸੇ ਵਾਪਸ ਲੈ ਲਓ।
ਹਾਂ ਨਾ, ਤੁਹਾਡੀ ਕੋਈ ਸੰਸਥਾ ਹੋਊਗੀ ਜਾਂ ਤੁਸੀਂ ਕਿਸ ਹੈਂ ਕਿਉਂ ਕਾਹਤੇ?
ਇਹ ਬਾਪੂ ਜੀ ਰੈਕਟ ਆ ਬਹੁਤ ਵੱਡਾ, ਅਸੀਂ ਤਾਂ ਲੱਗੇ ਹੋਏ ਆ ਇਹ ਸਫਾਈ ਕਰਨ ਜੀ। ਇੱਕ ਗੱਲ ਦਾ ਜਵਾਬ ਦਿਓ, ਆਪਣੇ ਕਿਹੜੇ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਆ ਭੀਖ ਮੰਗਣ ਦੀ?
ਹਾਂ। ਹੈਂ, ਕਿਸੇ ਨੇ ਵੀ ਨਹੀਂ ਦਿੱਤੀ।
ਸੋ ਵੀ ਭੀਖ ਕਿਉਂ ਮੰਗਦਾ ਹੁੰਦਾ ਬੰਦਾ?
ਜੇ ਰੋਟੀ ਖਾਣੀ।
ਰੋਟੀ ਖਾਣ ਲਈ। ਆਪਣੇ ਲੰਗਰ ਕਦੇ ਕਿੰਨੇ ਚੱਲਦੇ ਨੇ?
ਹਾਂ, ਜਿੰਨੇ ਮਰਜ਼ੀ ਖਾ ਲਓ।
ਦਵਾਈ ਬੰਦੇ ਨੂੰ ਚਾਹੀਦਾ ਹੋਵੇ, ਦਵਾਈ ਵੀ ਹੈਗੀ, ਆਪਣੇ ਲੰਗਰ ਚੱਲਦੇ ਨੇ, ਠੀਕ ਹੈ ਜੀ, ਹਰੇਕ ਚੀਜ਼ ਦਾ।
ਸਭ ਕੁਛ ਹੈਗਾ।
ਫਿਰ ਤੁਸੀਂ ਦੱਸੋ ਵੀ ਇਹ ਪੈਸੇ ਕਿਉਂ ਮੰਗ ਰਹੇ ਨੇ? ਤੁਹਾਨੂੰ ਪਤਾ ਇਹ 50-50 ਹਜ਼ਾਰ ਰੁਪਏ ਠੇਕੇ 'ਤੇ ਆਉਂਦੇ ਨੇ, ਅਸੀਂ ਤਾਂ ਇੰਨੇ ਫੜਦੇ ਆਂਗੇ, ਅਸੀਂ ਉਰੇ ਸਫਾਈ ਕਰਦੇ ਹਾਂ, ਤੁਸੀਂ ਸਾਡੇ ਬਜ਼ੁਰਗ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋ।
ਉਹ ਅਸੀਂ ਤਾਂ ਚੱਲ ਕਹਿੰਦੇ।
ਇੱਧਰ ਪੈਸਾ ਮੋੜ ਇਹਨਾਂ ਦਾ।
ਨਹੀਂ, ਰਹਿਣ ਦੋ, ਕੋਈ ਨਾ।
ਉਹ ਬਾਪੂ ਜੀ, ਤੁਹਾਡੀ ਵੀਡੀਓ ਪੈ ਜਾਣੀ, ਲੋਕਾਂ ਨੇ ਫਿਰ ਤੁਹਾਨੂੰ ਕਹਿਣਾ ਗਾ, ਫਿਰ ਕਹੋਗੇ।
ਕਿਆ ਲਿਆ ਲਿਆ ਵੀ ਦੇ ਦੇ ਫਿਰ।
ਮੈਂ ਤਾਂ ਤੁਹਾਨੂੰ ਬਜ਼ੁਰਗਾਂ ਕਰਕੇ ਦੱਸ ਰਿਹਾ ਗਾ ਵੀ ਆਪਣੇ ਬਹੁਤ ਲੋੜਵੰਦ ਨੇ, ਉਹਨਾਂ ਦੀ ਆਪਾਂ ਮਦਦ ਕਰ ਲਈਏ, ਇਹਨਾਂ ਦੀ ਬਾਅਦ ਚ ਦੇਖਾਂਗੇ, ਪਹਿਲਾਂ ਆਪਣਾ ਘਰ ਸਹੀ ਕਰ ਲਈਏ ਆਪਾਂ।
ना बैठा कुछ ना करते।
ਉਹ ਕੁਛ ਨਹੀਂ ਕਹਿੰਦੇ, ਆਰਾਮ ਨਾਲ ਬਹਿ ਜਾ ਇੱਥੇ। ਕੀ ਨਾਮ ਹੈ ਤੇਰਾ?
हाँ, कुछ नहीं खेना।
ਨਾਮ ਕੀ ਹੈ ਤੇਰਾ? ਨਾਮ ਇੱਥੇ ਬਹਿ ਜਾ,
देखा जाओ भैया लोग, नहीं हम अथु बात हो जाए के।
ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ ਨਹੀਂ ਇੱਥੇ।
हट ना हट। हट ना हट।
ਭਾਜੀ ਮਾਹੌਲ ਖਰਾਬ ਕਰਦੇ ਨੇ, ਇਹ ਚੋਰੀਆਂ ਕਰਦੇ ਨੇ ਜੀ, ਜਵਾਕ ਚੱਕਦੇ ਨੇ, ਇਹ ਬੇਅਦਬੀਆਂ ਇਹ ਕਰਦੇ ਨੇ।
हाँ, गाछ चढ़ौले जा, चढ़ौले जा।
ਹੁਣ ਇਹਨੂੰ ਕੋਈ 1000, 2000, 5000 ਦੇ ਦੇਵੇ ਵੀ ਕੋਈ ਮਾੜੀ ਘਟਨਾ ਨੂੰ ਅੰਜਾਮ ਦੇ ਦੇ, ਜਦੀ ਜਾਊਗੀ ਇਹ।
हाँ, बड़ा देता है। हाँ, ये पगले है सुन के बेल मत ना।
ਘਰ ਕਿੱਥੇ ਆ ਤੇਰਾ? ਘਰ ਕਿੱਥੇ ਆ? ਘਰ ਕਿੱਥੇ ਆ? ਕਿੱਥੇ ਦੀ ਰਹਿਣ ਵਾਲੀ ਆ?
देखा जाओ भैया लोग, हम मार सबके हमके मुझे दे दे सही।
ਕਿੱਥੇ ਦੀ ਰਹਿਣ ਵਾਲੀ ਆ? ਕਿੱਥੇ ਦੀ ਰਹਿਣ ਵਾਲੀ ਆ ਤੂੰ? ਫੇਰ ਤੂੰ ਕਹਿੰਦੀ ਆ ਧੱਕਾ ਕਰਦੇ ਆ।
अपने सीट लागत है। हट दूध पर हाले ढेर दो आठ बजे ना जान जेबे भाई।
ਮੈਂ ਤੈਨੂੰ ਪਿਆਰ ਨਾਲ ਕਹੀ ਜਾਣਾ ਬਹਿ ਜਾ ਇੱਥੇ, ਤੈਨੂੰ ਪਿਆਰ ਨਾਲ ਬਿਠਾਉਣਾ ਵੀ ਇੱਥੇ ਬਹਿ ਜਾ ਚੁੱਪ ਕਰਕੇ।
बगला कहीं का बसाड़ी वाला।
ਆਹ ਦੇਖ ਲਓ,
ਹਾਂ, ਆ
ਆ ਗਿਆ।
ਇਹ ਗੁਰੂ ਘਰ ਦੇ ਅੰਦਰ ਲੈ ਕੇ ਫਿਰਦੀ ਆ।
ਦੇਖੋ, ਹਾਂ, ਆ ਦੇਖੋ ਫੇਰ
ਦੇਖੋ ਹੁਣ ਆ ਹੁਣ
हाँ,
ਗਲਤ ਹੈ ਨਾ।
ਆ ਗਿਆ ਨਿਕਲਿਆ।
ਹੈਗੀ ਆ ਆਪਣੇ ਬੀੜੀ ਤੰਬਾਕੂ ਅੰਦਰ ਜਾਣ ਦੀ ਮਰਿਆਦਾ ਜੀ?
तोरे लेके बैठल हैं।
ਅੰਦਰ ਘੁੰਮਦੀ ਫਿਰਦੀ ਆ, ਬੀੜੀਆਂ ਜੇਬ 'ਚ ਨੇ, ਐ ਨਹੀਂ ਪਤਾ ਵੀ ਕਿਤੇ ਪੀਂਦੀ ਵੀ ਹੋਵੇ ਖੜ ਕੇ।
नहीं, एगो पियत है हमने का।
ਗਲਤ ਗੱਲ ਹੈ।
ਉਰੇ ਥੱਪੜ ਪਰੇਡ ਹੋ ਜਾਣੀ ਆ ਤੇਰੀ।
ਨਹੀਂ, ਐ ਦੱਸ, ਜੇ ਤੂੰ ਆਕੜਦੀ ਹੈ, ਤੇਰੇ ਥੱਪੜ ਨਹੀਂ ਲੱਗੂਗੇ ਫਿਰ?
हाँ।
ਸਾਡੇ ਲਈ ਗੁਰੂ ਘਰ ਦੀ ਮਰਿਆਦਾ ਤੋਂ ਉੱਪਰ ਨਹੀਂ ਹੈਗਾ ਕੁਛ।
नहीं, कभी का पानी आते तो भाई कभी का अथु भल वाला हमके पदिया ले बाना सन।
ਇਹਨਾਂ ਨੇ ਇੰਨੀਆਂ ਸਫਾਈਆਂ ਕਰੀਆਂ ਹੋਈਆਂ, ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਹੈ?
ਇੱਧਰ ਬੈਠ ਇੱਥੇ।
हट।
ਬੁਲਾ, ਕਿੱਥੇ ਆ ਤੇਰਾ ਘਰ ਵਾਲਾ?
हाँ।
ਕਿੱਥੇ ਆ ਤੇਰਾ?
ਜਿਹੜੀ ਤੂੰ ਦੁਨੀਆ ਦੇਖ ਰਹੀ ਨੇ, ਇਹਨਾਂ ਕਰਕੇ ਦੇਖ
ਹਾਂ।
ਦੇਖ ਲਓ, ਇੱਕ ਆਕੜ ਦਿਖਾਉਂਦੇ ਨੇ ਉੱਪਰ, ਇੱਕ ਗੁਰੂ ਘਰਾਂ 'ਚ ਉਰੇ
ਅੱਛਾ
ਸਾਡੇ ਮਹਾਰਾਜ, ਸੁਣ ਮੇਰੀ ਗੱਲ, ਸਾਡੇ ਮਹਾਰਾਜ ਨੇ ਇੱਥੇ ਬੱਚੇ ਉਹ ਕੀਤੇ ਆ।
ਖਾਂਦੇ ਪੀਂਦੇ ਨੇ। ਇੱਥੇ ਸ਼ਹਾਦਤਾਂ ਹੋਈਆਂ ਨੇ, ਤੁਹਾਡੇ ਲਈ ਤਮਾਸ਼ੇ ਦੀ ਗੱਲ ਹੈ ਇਹ।
ਹੈ ਸ਼ਹਾਦਤਾਂ ਹੋਈਆਂ।
नहीं एक
ਤੇ ਐਂ ਬੈਠੇ ਨੇ ਲਾਈਨਾਂ ਬਣਾਈ ਚੱਪੇ ਚੱਪੇ ਤੇ। ਇਹ ਤਾਂ ਇੰਨਾ ਮਾਹੌਲ ਖਰਾਬ ਕਰ ਰਹੇ ਨੇ ਨਾ ਬਹੁਤ ਜ਼ਿਆਦੇ। ਅਸੀਂ ਇਹੀ ਕਹਿੰਦੇ ਵੀ ਜੇ ਹੁਣ ਕੰਟਰੋਲ ਹੋ ਗਿਆ ਹੋ ਗਿਆ, ਬਾਅਦ ਚ ਕੰਟਰੋਲ ਤੋਂ ਬਾਹਰ ਹੋ ਜਾਣਾ ਜੀ।
ਕੱਪੜੇ।
ਜਿਹੜੇ ਅਸਲੀ ਲੋੜਵੰਦ ਨੇ ਆਪਣੇ,
ਮੰਗਣੇ ਵਾਲੇ ਅਮੀਰ ਹੈ, ਮਿਹਨਤ ਕਰਨੇ ਵਾਲੇ ਗਰੀਬ ਹੈ।
ਹਾਂ, ਕਿੰਨੇ ਆਪਣੇ ਧੀਆਂ ਭੈਣਾਂ ਨੇ ਜੀ, ਕਿੰਨਿਆਂ ਦੀਆਂ ਛੱਤਾਂ ਨਹੀਂ ਹੈਗੀਆਂ ਆਪਣੇ ਗਰੀਬ ਪਿੰਡਾਂ 'ਚ, ਕਿੰਨੇ ਦੇ ਵਿਆਹ ਹੋਣੇ ਵਾਲੇ ਨੇ, ਉਹਨਾਂ ਦੀ ਮਦਦ ਨਹੀਂ ਹੁੰਦੀ, ਇਹ ਲੈ ਜਾਂਦੇ ਨੇ ਸਾਰੇ ਠੱਗ ਕੇ। ਆਹ ਤੋਂ ਬਿਨਾਂ ਵਾਲੇ ਵੀ ਕਰਦੇ ਨੇ, ਜਿਹੜਾ ਗੁਰੂ ਦਾ ਸੱਚਾ ਸਿੱਖ ਆ ਉਹ ਤੇ ਸ਼ਹੀਦਾਂ ਸਿੰਘ ਸ਼ਹੀਦਾਂ ਸੁਹਾਣੇ, ਉਹ ਦੋਹੇ ਬਾਹਾਂ ਨਹੀਂ ਹੈਗੀਆਂ ਨਿਹੰਗ ਸਿੰਘ ਦੀਆਂ, ਉਹ ਸੇਵਾ ਤੇ ਕਰਦਾ, ਉੱਥੇ ਕਾਰ ਪਾਰਕਿੰਗ 'ਚ ਸੇਵਾ ਕਰਦਾ ਉਹ।
ਸੇਵਾ ਕਰਦੇ ਜੀ, ਹਾਂ।
ਇਹ ਜੋ ਤੁਸੀਂ ਵੀਡੀਓ ਦੇਖੋਗੇ ਇਹ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ ਦੀ ਹੈ, ਜਿੱਥੇ ਕਿ ਇਹ ਪ੍ਰਵਾਸੀ ਔਰਤ ਬਿਹਾਰ ਦੀ ਕਿਸ ਤਰ੍ਹਾਂ ਭੀਖ ਮੰਗ ਰਹੀ ਹੈ। ਭੀਖ ਹੀ ਨਹੀਂ ਮੰਗ ਰਹੀ, ਆਕੜ ਵੀ ਕਰ ਰਹੀ ਹੈ, ਅੱਗਿਓਂ ਪੂਰੇ ਰੋਹਬ ਨਾਲ ਇਹ ਭੀਖ ਮੰਗਦੀ ਹੈ ਤੇ ਬੀੜੀਆਂ ਲੈ ਕੇ ਇਹ ਗੁਰੂ ਘਰ ਦੇ ਅੰਦਰ ਵੀ ਗੇੜਾ ਲਾਉਂਦੀ ਹੈ, ਲੰਗਰ ਹਾਲ ਦੇ ਵਿੱਚ ਵੀ ਜਾਂਦੀ ਹੈ ਤੇ ਕਈ ਵਾਰ ਸੇਵਾਦਾਰ ਦੱਸਦੇ ਨੇ ਕਿ ਉਹਨਾਂ ਨੂੰ ਬੀੜੀਆਂ ਦੇ ਟੋਟੇ ਅੰਦਰੋਂ ਵੀ ਮਿਲਦੇ ਨੇ। ਦੱਸਦੇ ਹੋਏ ਵੀ ਇਹ ਨਮੋਸ਼ੀ ਹੁੰਦੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਇਹ ਅੰਜਾਮ ਦਿੰਦੇ ਨੇ, ਫਿਰ ਵੀ ਆਪਣੇ ਹੀ ਕੁਝ punjabi ਇਹਨਾਂ ਦੇ ਹੱਕ ਦੇ ਵਿੱਚ ਖੜ੍ਹਦੇ ਨੇ। ਹੋ ਸਕਦਾ ਇਹ ਵੀਡੀਓ ਦੇਖ ਕੇ ਉਹਨਾਂ ਦੀਆਂ ਅੱਖਾਂ ਖੁੱਲ੍ਹ ਜਾਣ, ਪਰ ਉੱਥੇ ਇਹ ਵੀ ਸੱਚ ਹੈ ਕਿ ਜਿਹੜੇ ਬੰਦੇ ਨੇ ਸੋਚ ਹੀ ਲਿਆ ਕਿ ਵਿਰੋਧ ਕਰਨਾ, ਫਿਰ ਉਹ ਠੀਕ ਹੋਵੇ ਚਾਹੇ ਗਲਤ, ਉਹਨੇ ਵਿਰੋਧ ਹੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हाँ।
ਬੈਠੋ ਇੱਥੇ, ਬਹਿ ਜਾਓ, ਬੈਠੋ ਯਹਾਂ ਪੇ ਬੈਠੋ, ਆਰਾਮ ਸੇ ਬੈਠੋ।
हाँ, बैठल है कहाँ?
ਆਹ ਦੇਖੋ ਜੀ, ਬਾਬਾ ਜੀ ਸਾਡੇ ਦੇ ਰਹੇ ਨੇ। ਇਹ ਕਹਿੰਦੇ ਵੀ ਸਾਡੇ ਗਰੀਬ punjab 'ਚ ਖਤਮ ਹੋ ਗਏ, ਵੀ ਇਹਨਾਂ ਨੂੰ ਅਸੀਂ ਪ੍ਰਵਾਸੀਆਂ ਨੂੰ ਦੇ ਦਈਏ।
ਦਿੰਦੇ ਆ ਜੀ, ਦੇਈਦੇ ਆ ਜ਼ਰੂਰ, ਇਹਨਾਂ ਨੂੰ ਦਾਨ ਕਰੀਦਾ।
ਆਪਣੇ ਪਿੰਡ 'ਚ ਕਿਸੇ ਨੂੰ ਦਾਨ ਕੀਤਾ ਬਾਪੂ ਜੀ?
ਬਹੁਤ ਜੀ ਬਹੁਤ, ਕੁੜੀਆਂ ਦੇ ਵਿਆਹਾਂ ਨੂੰ ਦਾਨ ਕਰਿਆ ਬਹੁਤ।
ਇਹ ਤੁਹਾਨੂੰ ਪਤਾ ਹੈਗਾ ਵੀ ਇਹ ਤੁਹਾਡਾ ਕਿੱਥੇ ਪੈਸਾ ਲੱਗਣਾ?
ਇਹ ਤਾਂ ਹੁਣ ਤੁਹਾਨੂੰ ਪਤਾ ਹੋਊਗਾ ਵੀ ਕਿੱਥੇ ਲਾ ਰਿਹਾ ਕੋਈ ਤੁਹਾਡੀ
ਨਹੀਂ ਬਾਪੂ ਜੀ, ਤੁਸੀਂ ਫਿਰ ਕਿਉਂ ਆਪਣਾ ਦਸਵਾਂ, ਤੁਸੀਂ ਸਾਡੇ ਬਜ਼ੁਰਗ ਹੋ, ਸਤਿਕਾਰ ਤੋਂ ਨਾ ਦਿਓ, ਉਹ ਤੋਂ ਲੈ ਲਓ ਬਾਪੂ ਜੀ, ਉਹ ਪੈਸੇ ਵਾਪਸ ਲੈ ਲਓ।
ਹਾਂ ਨਾ, ਤੁਹਾਡੀ ਕੋਈ ਸੰਸਥਾ ਹੋਊਗੀ ਜਾਂ ਤੁਸੀਂ ਕਿਸ ਹੈਂ ਕਿਉਂ ਕਾਹਤੇ ਕਾਹਤੇ?
ਇਹ ਬਾਪੂ ਜੀ ਰੈਕਟ ਆ ਬਹੁਤ ਵੱਡਾ, ਅਸੀਂ ਤਾਂ ਲੱਗੇ ਹੋਏ ਆ ਇਹ ਸਫਾਈ ਕਰਨ ਜੀ।
ਅੱਛਾ,
ਤੁਹਾਡੇ ਗੁਰੂ ਘਰਾਂ 'ਚ ਮਰਿਆਦਾ ਖਰਾਬ ਕਰਦੇ ਨੇ। ਤੁਸੀਂ ਇੰਨੀ ਉਮਰ ਆ ਤੁਹਾਡੀ, ਕਦੇ ਤੁਸੀਂ ਦੇਖਿਆ ਸੀ ਭਿਖਾਰੀ?
ਉਹ ਅਸੀਂ ਕਹਿੰਦੇ ਵੀ ਚੱਲ।
ਮੇਰੀ ਇੱਕ ਗੱਲ ਦਾ ਜਵਾਬ ਦਿਓ, ਆਪਣੇ ਕਿਹੜੇ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਆ ਭੀਖ ਮੰਗਣ ਦੀ?
ਹੈ, ਕਿਸੇ ਨੇ ਵੀ ਨਹੀਂ ਦਿੱਤੀ।
ਐਂ ਦੱਸੋ ਵੀ ਭੀਖ ਕਿਉਂ ਮੰਗਦਾ ਹੁੰਦਾ ਬੰਦਾ?
ਜੇ ਰੋਟੀ ਖਾਣੀ।
ਰੋਟੀ ਖਾਣ ਲਈ? ਆਪਣੇ ਲੰਗਰ ਕਦੇ ਕਿੰਨੇ ਚੱਲਦੇ ਨੇ?
ਹਾਂ, ਜਿੰਨੇ ਮਰਜ਼ੀ ਖਾ ਲਓ,
ਦਵਾਈ ਬੰਦੇ ਨੂੰ ਚਾਹੀਦਾ ਹੋਵੇ ਦਵਾਈ ਵੀ ਹੈਗੀ, ਆਪਣੇ ਲੰਗਰ ਚੱਲਦੇ ਨੇ, ਠੀਕ ਹੈ ਜੀ, ਹਰੇਕ ਚੀਜ਼ ਦਾ।
ਸਭ ਕੁਛ ਹੈਗਾ ਜੀ।
ਫਿਰ ਤੁਸੀਂ ਦੱਸੋ ਵੀ ਇਹ ਪੈਸੇ ਕਿਉਂ ਮੰਗ ਰਹੇ ਨੇ? ਤੁਹਾਨੂੰ ਪਤਾ ਇਹ 50-50 ਹਜ਼ਾਰ ਰੁਪਏ ਠੇਕੇ 'ਤੇ ਆਉਂਦੇ ਨੇ, ਅਸੀਂ ਤਾਂ ਇੰਨੇ ਫੜਦੇ ਆਂਗੇ, ਅਸੀਂ ਉਰੇ ਸਫਾਈ ਕਰਦੇ ਹਾਂ, ਤੁਸੀਂ ਸਾਡੇ ਬਜ਼ੁਰਗ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋ।
ਉਹ ਅਸੀਂ ਤਾਂ ਚੱਲ ਕਹਿੰਦੇ ਵੀ ਗਰੀਬ ਹੈ, ਚਲੋ।
ਇੱਧਰ ਪੈਸਾ ਮੋੜ, ਇੱਧਰ ਪੈਸਾ ਮੋੜ ਇਹਨਾਂ ਦਾ।
ਨਹੀਂ, ਰਹਿਣ ਦੋ, ਕੋਈ ਨਾ।
ਉਹ ਬਾਪੂ ਜੀ ਤੁਹਾਡੀ ਵੀਡੀਓ ਪੈ ਜਾਣੀ, ਲੋਕਾਂ ਨੇ ਫਿਰ ਤੁਹਾਨੂੰ ਕਹਿਣਾ ਗਾ, ਫਿਰ ਕਹੋਗੇ।
ਚੱਲ ਲਿਆ ਲਿਆ ਵੀ ਦੇ ਦੇ ਫਿਰ
ਮੈਂ ਤਾਂ ਤੁਹਾਨੂੰ ਬਜ਼ੁਰਗਾਂ ਕਰਕੇ ਦੱਸ ਰਿਹਾ ਗਾ। ਇਹ ਇੱਧਰ ਪੈਸਾ ਫੜਾ ਪਹਿਲਾਂ ਇਹਨਾਂ ਦਾ, ਪੈਸਾ ਜਿਹੜਾ ਤੈਨੂੰ ਦਿੱਤਾ ਉਹ ਵਾਪਸ ਕਰ।
ए बाबा ना ले तो का करती हैं से 10 गो खा लेना
ਤੈਨੂੰ ਦੱਸਦਾ ਖੜ ਜਾ ਮੈਂ ਦੱਸ ਇਹਨੂੰ ਪੈਸਾ ਮੋੜ ਬਾਬੇ ਨੂੰ, ਜਿਹੜਾ ਪੈਸਾ ਲਿਆ ਉਹ ਮੋੜ ਇੱਧਰ ਇਹਨਾਂ ਦਾ।
बाबा 10।
ਖੜ ਜਾ, ਤੈਨੂੰ ਮੈਂ ਚੁਕਾਉਣਾ ਹੁਣੇ, ਤੈਨੂੰ ਭੇਜਦਾ ਤੇਰੇ ਅਸਲੀ ਘਰ। ਪੈਸਾ ਮੋੜ ਉਹਨਾਂ ਦਾ,
ਕੋਈ ਨਾ, ਮੈਂ ਇਹਨੂੰ 10 ਰੁਪਏ ਦਿੱਤੇ, ਇਹਨੂੰ ਮੈਂ ਦਿੱਤੇ ਗਾ ਤੇ
ਪੈਸਾ ਮੋੜ ਉੱਧਰ। ਬਾਪੂ ਜੀ ਆਪਣੇ ਬਹੁਤ ਲੋੜਵੰਦ ਨੇ, ਉਹਨਾਂ ਦੀ ਆਪਾਂ ਮਦਦ ਕਰ ਲਈਏ, ਇਹਨਾਂ ਦੀ ਬਾਅਦ ਚ ਦੇਖਾਂਗੇ, ਪਹਿਲਾਂ ਆਪਣਾ ਘਰ ਸਹੀ ਕਰ ਲਈਏ ਆਪਾਂ। ਇੱਧਰ ਮੋੜ ਇੱਧਰ।
ਅਸੀਂ ਕਹਿੰਦੇ ਵੀ ਚੱਲ ਰੋਟੀ ਖਾ,
ਹੈਲੋ
ले बाबा
ਫਿਰ ਅਸੀਂ ਭਾਈ ਉੱਥੇ ਚੜਾਇਆ ਹੋਰ ਕਿੱਥੇ ਜਾਣਾ।
ਬਾਪੂ ਜੀ, ਤੁਸੀਂ ਵੀਡੀਓ ਦੇਖਿਓ, ਤੁਹਾਨੂੰ ਸਮਝ ਆ ਜਾਊਗੀ।
ਹੈਂ।
ਨਹੀਂ ਚਲੋ ਆਪਣੇ ਬਜ਼ੁਰਗ ਨੇ, ਉਹਨਾਂ ਨੂੰ ਨਹੀਂ ਪਤਾ।
बड़ा बतिया बतिया हटा ना ना बैठा हम बड़ा अथी हाँ
ਇੱਧਰ ਬਹਿ ਜਾ, ਇੱਧਰ ਬਹਿ, ਬਹਿ ਜਾ ਇੱਧਰ। ਹੈਲੋ ਸੁਖਦੀਪ, ਇੱਧਰ ਕਤਲਗੜ੍ਹ ਸਾਹਿਬ ਦੇ ਸਾਹਮਣੇ ਆ ਜਾ, ਗੇਟ ਦੇ ਜਿੱਥੇ ਫੁਹਾਰੇ ਬਣ ਰਹੇ ਨੇ।
देखा जाए ढेर क्या होता है मुखना किसी
ਕੀ ਨਾਮ ਆ ਤੇਰਾ? ਤੇਰਾ ਨਾਮ ਕੀ ਆ? ਨਾਮ ਕੀ ਆ ਤੇਰਾ? ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ, ਆਰਾਮ ਨਾਲ ਬਹਿ ਜਾ।
ना ना बैठा हम बैठा कुछ ना करते
ਉਹ ਕੁਛ ਨਹੀਂ ਕਹਿੰਦੇ, ਆਰਾਮ ਨਾਲ ਬਹਿ ਜਾ। ਕੀ ਨਾਮ ਆ ਤੇਰਾ?
हम कुछ नहीं खेना
ਨਾਮ ਕੀ ਆ ਤੇਰਾ? नाम क्या? मैं पुलिस बुला रहे हैं, इतने पुलिस आ रही है अभी, तुझे लेके जाएंगे यहाँ से उठा के।
तो के लेके जाएंगे साना।
तुझे पता है punjab में भीख मांगना जुर्म है?
हाँ जा
पता है तुम्हें punjab में भीख मांगना जुर्म है? चोरी से बड़ा जुर्म है भीख मांगना।
कयम तो चोर थे आओ थे देखिए
क्या नाम है तुम्हारा?
हाँ कुछ ना खेना हट ना जाए देखा जाए अभी हमके मार थे अतु भर लेते
कहाँ रहते हो? ਦੱਸਾਂ ਤੈਨੂੰ, ਦੱਸਾਂ ਤੈਨੂੰ ਕਿੱਥੋਂ ਆਈਆਂ ਤੂੰ?
हाँ हम कब कहीं हम ना बैठे हम
ਇੱਥੇ ਬੈਠ, ਇੱਥੇ ਬਹਿ ਜਾ, ਬਹਿ ਜਾ ਇੱਥੇ, ਇੱਥੇ ਬਹਿ ਜਾ,
देखा जाओ भैया लोग नहीं हम अतु बात हो जाए के हट ना बैठो।
ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ। ਨਹੀਂ, ਤੈਨੂੰ ਇੱਥੇ ਮਾਹੌਲ ਖਰਾਬ ਕਰਨ ਕਿਹਨੇ ਭੇਜਿਆ?
हाँ कुछ ना कर हट हम कुछ कर हम।
ਤੰਗ ਕਰਦੀਆਂ ਤੂੰ ਸੰਗਤ ਨੂੰ। ਇੱਥੇ ਬੈਠ, ਬਹਿ ਜਾ ਇੱਥੇ। ਭਾਜੀ ਮਾਹੌਲ ਖਰਾਬ ਕਰਦੇ ਨੇ, ਇਹ ਚੋਰੀਆਂ ਕਰਦੇ ਨੇ ਜੀ, ਜਵਾਕ ਚੱਕਦੇ ਨੇ, ਇਹ ਬੇਅਦਬੀਆਂ ਇਹ ਕਰਦੇ ਨੇ।
हाँ का चलो ले जा का चलो ले जा।
ਹੁਣ ਇਹਨੂੰ ਕੋਈ 1000, 2000, 5000 ਦੇ ਦੇਵੇ ਵੀ ਕੋਈ ਮਾੜੀ ਘਟਨਾ ਨੂੰ ਅੰਜਾਮ ਦੇ ਦੇ, ਜਦੀ ਜਾਊਗੀ ਇਹ।
हाँ बड़ा देता है। हाँ ये देता है
ਇੱਧਰ ਬਹਿ ਜਾ, ਬਹਿ ਜਾ ਇੱਥੇ।
ना बैठो देखा जाओ भैया हमके अतु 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 भला हमके सब हट ना बैठो।
ਤੁਸੀਂ ਹੁਣ ਵੜ ਤਾਂ ਗਏ ਸਾਡੇ ਗੁਰੂ ਘਰਾਂ 'ਚ, ਤੁਹਾਡੇ ਚੰਗੀ ਤਰ੍ਹਾਂ ਮਾਹੌਲ ਠੀਕ ਕਰਦੇ। ਇੱਧਰ ਬਹਿ। ਮੈਂ ਖੜਾ ਦੱਸਾਂ ਫਿਰ ਤੈਨੂੰ।
हाँ बड़ा अतु भला जना सकी हमें मांगा हट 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 देखो ढेरा ढेरे के नहीं तो जान दिया भाई हट
ਕਿੱਥੋਂ ਆਈਆਂ ਤੂੰ ਪਹਿਲਾਂ ਇਹ ਦੱਸ। ਤੇਰਾ ਘਰ ਕਿੱਥੇ ਆ? ਘਰ ਬੋਲ ਕਿੱਥੇ ਆ?
बड़ा ले पगले है सुन के बेल मत से
ਘਰ ਕਿੱਥੇ ਆ ਤੇਰਾ? ਘਰ ਕਿੱਥੇ ਆ? ਘਰ ਕਿੱਥੇ ਆ? ਕਿੱਥੇ ਦੀ ਰਹਿਣ ਵਾਲੀ ਆ?
देखा जाओ भैया लोग हमके मार सबके हमके मुझे दे दे सही।
ਕਿੱਥੇ ਦੀ ਰਹਿਣ ਵਾਲੀ ਆ? ਕਿੱਥੇ ਦੀ ਰਹਿਣ ਵਾਲੀ ਆ ਤੂੰ?
हाँ हम कहीं रहब तो भगले ले का
ਕਿੱਥੋਂ ਆਈ ਆ ਇੱਥੇ? ਕਿੱਥੋਂ ਆਈ ਆ ਇੱਥੇ? कहाँ से आई है यहाँ पे?
हम कहीं ले आइब हम कहीं ले आइब गे अले बतिया भर कहन।
कहाँ पे है घर तुम्हारा? घर तुम्हारा कहाँ पे है? खड़ जा, अभी पुलिस आती है तुम्हें हम बताते हैं अभी।
बड़ा ढेर तो बता ल भल है सेवान
ਰੁਕ ਜਾ ਤੂੰ। ਭਾਜੀ ਇਹਨਾਂ ਦਾ ਕੁਝ ਪਤਾ ਤਾਂ ਲੱਗੇ ਵੀ ਕਿੱਥੋਂ ਆਏ ਨੇ, ਕਿੱਥੇ।
नहीं हम मांगते बने के हमने गलती करते हैं हमनी का
ਨਾਲੇ ਆਪਣੇ ਗੁਰੂ ਘਰਾਂ 'ਚ ਮਰਿਆਦਾ ਨਹੀਂ ਹੈਗੀ ਜੀ, ਕਿੱਥੇ ਭੀਖ ਮੰਗਣ ਲਈ ਲੰਗਰ ਛਕਣ, ਪ੍ਰਸ਼ਾਦਾ ਛਕਣ, ਦਵਾਈ ਲੈਣ। ਇਹ ਤਾਂ ਸੰਗਤ ਦੇ ਕੱਪੜੇ ਖਿੱਚਣ ਲੱਗ ਗਏ। ਅਗਲਾ ਮੱਥਾ ਟੇਕਣ ਆਉਂਦਾ ਦੋ ਘੜੀ ਸ਼ਾਂਤੀ ਲਈ ਰੱਬ ਦਾ ਨਾਂ ਲੈਣ, ਇਹ ਲੋਕਾਂ ਦੇ ਕੱਪੜੇ ਪਾੜਦੇ ਨੇ ਸੰਗਤ ਦੇ ਉਰੇ।
नहीं मांगत बोलते के अथु अथु भले है कर पतिया लेबा या तो कि ये तो भल बाने है बस
ਖੜ ਜਾ, ਤੈਨੂੰ ਮੈਂ ਦੱਸਦਾ।
ਨਹੀਂ, ਘਰਾਂ 'ਚ ਕਿਉਂ ਜਾਵੇ ਜੀ? ਸਾਡੇ ਭੈਣ ਭਰਾ ਹੀ, ਸਾਡੇ ਨਹੀਂ ਗਰੀਬ ਹੈਗੇ punjabi? ਉਹਨਾਂ ਦੀ ਮਦਦ ਨਹੀਂ ਹੁੰਦੀ ਇਹਨਾਂ ਕਰਕੇ। ਇਹ ਕੋਠੀਆਂ ਬਣਾਈ ਜਾਂਦੇ ਨੇ, ਬਿਹਾਰ 'ਚ ਪੈਸਾ ਭੇਜੀ ਜਾਂਦੇ ਨੇ, ਸਾਡੇ ਗਰੀਬ ਬੈਠੇ ਨੇ ਉੱਕਣੇ।
ਚਮਕੌਰ ਰਹਿੰਦੇ, ਕਿੱਥੇ ਰਹਿੰਦੇ ਤੂੰ?
हम सब खोले गेला बेले बेले हाँ खाते गेला जाई भी ना तो हम के बनले वहां सन।
ਇੱਧਰ ਬਹਿ ਜਾ।
हम ना बैठल।
ਟੇਕੇ ਬਹਿ ਜਾ ਉੱਥੇ, ਫਿਰ ਡੰਡਾ ਫਿਰੂ ਇੱਥੇ।
ਸੁਣਦਾ ਨਹੀਂ?
उनके अपने
ਫੇਰ ਤੂੰ ਕਹਿੰਦੀ ਧੱਕਾ ਕਰਦੇ ਆ। ਮੈਂ ਤੈਨੂੰ ਪਿਆਰ ਨਾਲ ਕਹੀ ਜਾਣਾ ਬਹਿ ਜਾ ਇੱਥੇ।
ਜਾਨ ਬੇ ਭਾਈ।
ਤੈਨੂੰ ਪਿਆਰ ਨਾਲ ਬਿਠਾਉਣਾ ਵੀ ਇੱਥੇ ਬਹਿ ਜਾ ਚੁੱਪ ਕਰਕੇ।
भोसड़ी वाला नहीं तो कभी कहीं लागल है।
ਇਹਦੀ ਤਲਾਸ਼ੀ ਲਓ।
ਇੱਥੇ।
ਖੜੇ, ਇਹਦੀ ਤਲਾਸ਼ੀ ਆ।
ਹਲੇ ਥੱਪੜ ਮਾਰੂ ਬੁੱਥੇ ਪਰ।
ਫੜੀ ਮਾਈਕ ਫੜੀ।
ना ना बैठो भैया।
ਹਾਂ, ਦੇਖੋ ਇਹਦੇ ਗੁੰਡਾਗਰਦੀ ਹੋ ਰਹੀ
ਬੜੇ ਤੇ
ਖੜ ਜਾ, ਖੜ ਜਾ ਇੱਥੇ।
ਆਰਾਮ ਨਾਲ ਬੈਠ।
ਇਹਦੇ ਕੋਲ ਗਲਤ ਚੀਜ਼ ਹੋਊ ਪੱਕਾ ਕੋਈ, ਦੇਖੀ।
ਏਦਾਂ ਕਿਉਂ ਕਰਦੀ ਹੈ? ਆਰਾਮ ਨਾਲ।
तो कैसे ले जाएगा?
ਚੁੱਪ ਕਰਕੇ ਬਹਿ ਜਾ ਤੂੰ, ਚੁੱਪ।
हाँ, ले ले, निकाल ले, खा ले, कट ले।
ਫਿਰ ਤੂੰ ਕਾਹਨੂੰ ਭੱਜਦੀ ਹੈ? ਆਰਾਮ ਨਾਲ ਖੜ ਜਾ।
ਆਹ ਦੇਖ ਲਓ।
ਹਾਂ।
ਆ ਗਿਆ।
ਇਹ ਗੁਰੂ ਘਰ ਦੇ ਅੰਦਰ ਲੈ ਕੇ ਫਿਰਦੀ।
ਦੇਖੋ।
ਦੇਖੋ ਹੁਣ।
ਗਲਤ।
ਆਹ ਹੁਣ
ਹੈਗੀ ਆਪਣੀ ਬੀੜੀ ਤੰਬਾਕੂ ਅੰਦਰ ਜਾਣ ਦੀ ਮਰਿਆਦਾ ਜੀ?
ਤੋਰੇ ਲੈ ਕੇ
ਅੰਦਰ ਘੁੰਮਦੀ ਫਿਰਦੀ ਹੈ, ਬੀੜੀਆਂ ਜੇਬ 'ਚ ਨੇ, ਐ ਨਹੀਂ ਪਤਾ ਵੀ ਕਿਤੇ ਪੀਂਦੀ ਵੀ ਹੋਵੇ ਖੜ ਕੇ। ਇੱਕ ਲੇਡੀ ਮਾੜੀ ਇਹਦੇ ਤਲਾਸ਼ੀ ਤੁਸੀਂ
हाँ, क्या कहते हैं?
ਉਹ ਵੀ ਇੱਜ਼ਤਦਾਰ ਬੰਦਾ ਹੈ, ਕੋਈ ਨਹੀਂ ਹੈ, ਸਾਨੂੰ ਕੁਛ ਨਹੀਂ ਹੁੰਦਾ, ਬਹਿ ਜਾ।
ਅਸੀਂ ਆਪਣੇ ਗੁਰੂ ਘਰ ਦੀ ਮਰਿਆਦਾ ਲਈ ਤੁਹਾਨੂੰ ਫੜਦੇ ਆ, ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ।
कभी कथी भला है, हमसे लगल है, ले ले, मैं हम डाल ले, कस ले, घुसा ले।
ਇਹ ਤਾਂ ਗੈਂਗ ਦੇ ਗੈਂਗ ਆ ਗਏ ਜੀ punjab
ना ले ले, चट ले।
ਜਿਹੜਾ ਤੇਰਾ ਕੰਮ ਦਾ ਹੋਊਗਾ ਲੈ ਜੀ, ਸਾਨੂੰ ਕੋਈ ਉਹ ਨਹੀਂ।
हाँ, ले ले, खुद थोड़े है, उठा ले।
ਆ ਬੀੜੀਆਂ ਜਰਦੇ ਕਿੱਥੋਂ ਲੈ ਕੇ ਆਈਆਂ? ਬੀੜੀਆਂ ਜਰਦੇ ਕਿੱਥੋਂ ਲੈ ਕੇ ਆਈਆਂ ਆਹ?
भरल है।
ਇਹ ਕਿੱਥੋਂ ਲੈ ਕੇ ਜਾਂਦੀਆਂ ਅੰਦਰ?
ਅੰਦਰ ਲੈ ਕੇ ਜਾਣਾ ਤੁਹਾਨੂੰ ਸ਼ੋਭਾ ਦਿੰਦਾ?
ਇਹ ਅੰਦਰ ਕਾਹਦੇ ਵਾਸਤੇ ਲੈ ਕੇ ਜਾਂਦੀਆਂ?
ਗੁਰੂ ਘਰ ਵਿੱਚ।
ਹੈ ਫਿਰ ਤੂੰ ਆਕੜਦੀ ਆ ਮੂਹਰੇ ਤੇ।
ਚੰਗਾ ਲੱਗਦਾ ਇਹ?
ਇੱਧਰ ਘੁੰਮ ਜਾ, ਇੱਧਰ ਨੂੰ ਇੱਥੇ।
ਇਹ ਬੀੜੀ ਕਿਉਂ ਲੈ ਕੇ ਕਿੱਥੋਂ ਆਈਆਂ? ਤੇਰੇ ਘਰ ਵਾਲਾ ਕਿੱਥੇ ਆ ਤੇਰਾ?
ਕਿੱਥੇ ਰਹਿੰਦੀ ਆ?
ਘਰ ਵਾਲਾ ਕਿੱਥੇ ਆ ਤੇਰਾ?
हम कहीं रहब।
ਕਿੱਥੇ ਰਹਿੰਦੀ ਆ?
ਘਰ ਵਾਲਾ ਕਿੱਥੇ ਆ ਤੇਰਾ?
हाँ।
ਘਰ ਵਾਲਾ ਕਿੱਥੇ ਆ ਤੇਰਾ?
जान जेबै है तू।
ਘਰ ਵਾਲਾ ਕਿੱਥੇ ਆ ਤੇਰਾ?
नहीं, तोरे कोन हवे?
ਨਹੀਂ, ਤੈਨੂੰ ਆਹ ਮੰਗਣ ਦਾ ਪਤਾ, ਡੋਂਗਾ ਕਿਹਨੇ ਦੇ ਕੇ ਭੇਜਿਆ ਤੈਨੂੰ? ਊਂ ਤੈਨੂੰ ਬੋਲਣ ਦਾ ਪਤਾ ਨਹੀਂ ਹੈਗਾ, ਉਰੇ ਸੰਗਤ ਨੂੰ ਤੰਗ ਕਰਨ ਦਾ ਪਤਾ ਤੈਨੂੰ।
ना तो देखो ना, हमारे से लागत है कि ना पारे।
ਹੈਂ?
ऐठे बेटा।
ਘਰ ਕਹਾਂ ਪੇ ਹੈ ਤੁਹਾਰਾ ਘਰ?
कहीं पारी हमारे।
ਹੈਂ?
तू घर के भाग नहीं ले ले हमारे।
ਬੀੜੀ ਬੇਅਦਬੀ ਇਹੀ ਕਰਦੀਆਂ ਨੇ ਜੀ। ਚੋਰੀਆਂ ਜਿੰਨੀਆਂ ਹੁੰਦੀਆਂ ਨੇ ਜੀ, punjabi ਕੋਈ ਚੋਰੀ ਨਹੀਂ ਕਰਦਾ ਹੈਗਾ, ਇਹ ਚੋਰੀਆਂ ਇਹ ਕਰਦੇ ਨੇ।
ਭਾਵੇਂ ਤੇ ਨਿਕਲ, ਤੁਸੀਂ ਅੰਦਰ ਘੁੰਮਦੀਆਂ ਐ।
ਤੁਸੀਂ ਇਹ ਦੇਖੋ ਵੀ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ ਗਰੀਬ ਹੈ ਨਹੀਂ punjabi? ਇਹ ਲੈ ਜਾਂਦੇ ਨੇ ਪੈਸੇ।
ਕਿਆ ਹੋਇਆ? ਰਾਮ ਨਾਲ ਗੁੱਸਾ ਨਾ ਹੋ।
ਉਰੇ ਥੱਪੜ ਪਰੇਡ ਹੋ ਜਾਣੀ ਆ ਤੇਰੀ।
ਜੇ ਤੂੰ ਆਕੜਦੀ ਹੈ, ਤੇਰੇ ਥੱਪੜ ਨਹੀਂ ਲੱਗੂਗੇ ਫਿਰ?
ਸਾਡੇ ਲਈ ਗੁਰੂ ਘਰ ਦੀ ਮਰਿਆਦਾ ਤੋਂ ਉੱਪਰ ਨਹੀਂ ਹੈਗਾ ਕੁਛ।
तो भाई कभी कहता तो भला हमके कदी ले बाना।
ਇੱਧਰ ਬੈਠ ਤੇ ਤੇਰੇ ਘਰ ਵਾਲਾ ਕਿੱਥੇ ਆ? ਤੇਰਾ ਘਰ ਵਾਲਾ ਕਿੱਥੇ ਆ ਤੇਰਾ?
ਜਿਹੜੀ ਤੂੰ ਦੁਨੀਆ ਦੇਖ ਰਹੀ ਨੇ, ਇਹਨਾਂ ਕਰਕੇ ਦੇਖ ਰਹੀ ਹੈ ਦੁਨੀਆ।
ਦੇਖ ਲਓ, ਇੱਕ ਆਕੜ ਦਿਖਾਉਂਦੇ ਨੇ ਉੱਪਰ, ਇੱਕ ਗੁਰੂ ਘਰਾਂ 'ਚ ਉਰੇ ਖਾਂਦੇ ਪੀਂਦੇ ਨੇ।
ਮੇਰੀ ਗੱਲ, ਸਾਡੇ ਮਹਾਰਾਜ ਨੇ ਇੱਥੇ ਬੱਚੇ ਉਹ ਕੀਤੇ ਆ।
ਇੱਥੇ ਸ਼ਹਾਦਤਾਂ ਹੋਈਆਂ ਨੇ, ਤੁਹਾਡੇ ਲਈ ਤਮਾਸ਼ੇ ਦੀ ਗੱਲ ਹੈ ਇਹ।
नहीं, एक है।
ਸਾਡੇ ਨਹੀਂ, ਸਾਡੇ ਮਹਾਰਾਜ ਨੇ ਬੱਚੇ ਸ਼ਹੀਦ ਕਰ ਦਿੱਤੇ ਸਾਡੇ ਪਿੱਛੇ। ਹੈ ਤੂੰ ਇਹ ਜੇ ਬੀੜੀਆਂ ਲੈ ਕੇ ਅੰਦਰ ਜਾਂਦੀ ਆ।
ਨਾਲੇ ਆਪਣੇ ਜੀ ਭੀਖ ਮੰਗਣ ਦੀ ਜਾਂ ਭੀਖ ਦੇਣ ਦੀ ਕਿਸੇ ਗੁਰੂ ਸਾਹਿਬ ਨੇ ਸਿੱਖਿਆ ਨਹੀਂ ਦਿੱਤੀ।
ਤੂੰ ਆਕੜਦੀ ਕਾਹਦੇ ਆ?
ਨਹੀਂ ਹੈ,
ਆਪਣੇ ਲੰਗਰ ਚੱਲਦੇ ਨੇ, ਲੰਗਰ ਪਾਣੀ ਛਕਣ, ਪਰ ਇਹ ਕੀ ਨਵਾਂ ਕੰਮ ਸ਼ੁਰੂ ਕਰ ਲਿਆ ਹੁਣ? ਸ਼ਹੀਦਾਂ ਸਾਹਿਬ ਕੱਲ ਅਸੀਂ ਅੰਮ੍ਰਿਤਸਰ ਕਰਕੇ ਆਏ, ਉੱਥੇ ਐ ਬੈਠੇ ਨੇ ਲਾਈਨਾਂ ਬਣਾਈ ਚੱਪੇ ਚੱਪੇ ਤੇ। ਇਹ ਤਾਂ ਇੰਨਾ ਮਾਹੌਲ ਖਰਾਬ ਕਰ ਰਹੇ ਨੇ ਨਾ ਬਹੁਤ ਜ਼ਿਆਦੇ। ਅਸੀਂ ਇਹੀ ਕਹਿੰਦੇ ਵੀ ਜੇ ਹੁਣ ਕੰਟਰੋਲ ਹੋ ਗਿਆ ਹੋ ਗਿਆ, ਬਾਅਦ ਚ ਕੰਟਰੋਲ ਤੋਂ ਬਾਹਰ ਹੋ ਜਾਣਾ ਜੀ।
नहीं कुछ तोरे है।
ਹਾਂ, ਬੀੜੀਆਂ ਤੁਸੀਂ ਜੇਬਾਂ 'ਚ ਪਾਈ ਫਿਰਦੀਆਂ।
ਇਹ ਤਾਂ ਹਜੇ ਆਈ ਆ, ਉਰੇ ਹੀ ਰੋਕ ਲਈ, ਨਹੀਂ ਇਹਨੇ ਤਾਂ ਪਤਾ ਨਹੀਂ ਕਿੰਨੇ ਇਕੱਠੇ ਕਰਕੇ ਲਿਆਂਦੀਆਂ ਰੋਜ਼। ਅਸੀਂ 50-50 ਹਜ਼ਾਰ ਰੁਪਇਆ ਫੜਦੇ ਆ ਇਹਨਾਂ ਤੋਂ 2-2 ਘੰਟੇ ਦਾ ਇਕੱਠੇ ਕੀਤੇ ਵੇ ਜਿਹੜੇ ਗੋਲਕਾਂ 'ਚ ਪਾਉਂਦੇ ਆ ਅਸੀਂ। ਭਿਖਾਰੀ ਫੜਿਆ ਕੱਲ ਦਰਬਾਰ ਸਾਹਿਬ ਅਸੀਂ, ਉਹ ਰੋਜ਼ ਦੇ 15,000 ਤੋਂ ਲੈ ਕੇ 20,000 ਰੁਪਇਆ ਜਮ੍ਹਾਂ ਕਰਾਉਂਦਾ ਰੋਜ਼ ਦਾ।
ਫੇਰ ਉਹ ਕਿੱਥੋਂ ਹੈ ਦੱਸ?
ਉਹ ਵੀ ਸਬੂਤ ਦਿਖਾਏ ਨੇ ਅਸੀਂ ਵਿੱਚ ਉਹਦੀ ਜਿਹੜੀ ਪਰਚੀ ਮਿਲਦੀ ਆ ਬੈਂਕ ਦੀ। ਤੂੰ ਵੀ ਇਹ ਦੱਸੋ ਵੀ ਹੁਣ ਇਹ ਗਰੀਬ ਨੇ ਕਾ ਅਸੀਂ ਗਰੀਬ ਆ? ਜਿਹੜੇ ਅਸਲੀ ਲੋੜਵੰਦ ਨੇ ਆਪਣੇ।
ਮੰਗਣੇ ਵਾਲੇ ਅਮੀਰ ਹੈ, ਮਿਹਨਤ ਕਰਨੇ ਵਾਲੇ ਗਰੀਬ।
ਹਾਂ, ਕਿੰਨੇ ਆਪਣੇ ਧੀਆਂ ਭੈਣਾਂ ਨੇ ਜੀ, ਕਿੰਨਿਆਂ ਦੀਆਂ ਛੱਤਾਂ ਨਹੀਂ ਹੈਗੀਆਂ ਆਪਣੇ ਗਰੀਬ ਪਿੰਡਾਂ 'ਚ, ਕਿੰਨੇ ਦੇ ਵਿਆਹ ਹੋਣੇ ਵਾਲੇ ਨੇ, ਉਹਨਾਂ ਦੀ ਮਦਦ ਨਹੀਂ ਹੁੰਦੀ। ਇਹ ਲੈ ਜਾਂਦੇ ਨੇ ਸਾਰੇ ਠੱਗ ਕੇ, ਇਹ ਭੇਜੀ ਜਾਂਦੇ ਨੇ ਬਿਹਾਰ ਨੂੰ ਉਰੇ ਬੈਠੇ ਟੌਰ ਨਾਲ। ਇਹ ਤਾਂ ਸਭ ਤੋਂ ਵਧੀਆ ਕੰਮ ਆ, ਨਾ ਨਹਾਣਾ ਨਾ ਧੋਣਾ, ਬਸ ਟੌਰ ਨਾਲ ਜਾਜੀ ਕੀਤਾ ਉੱਠ ਖੜ ਕੇ ਬਾਹਰ ਕੌਲਾ ਜਿਹਾ ਲੈ ਕੇ ਆ ਜਾਣਾ। ਕੋਈ ਮਿਹਨਤ ਨਹੀਂ, ਕੋਈ ਕੁਛ ਨਹੀਂ ਹੈਗੀ ਇਹਨਾਂ ਦੀ।
ਲੰਗਰ ਵਿੱਚ ਵੀ ਇਹੀ ਬੈਠੇ ਆ।
ਹਾਂ ਜੀ।
ਹਾਂ।
ਨਹੀਂ, ਹੱਥ ਦਿੱਤੇ ਵੀ ਕਿਰਤ ਕਰਨੇ।
ਨਹੀਂ, ਜੇ ਤੂੰ ਬੀੜੀ ਚੱਕੀ ਵੀ ਆ ਤਾਂ ਤੂੰ ਅੰਦਰ ਵੜਦੀ ਆ ਫਿਰ।
ਨਹੀਂ, ਤੈਨੂੰ ਪਤਾ ਨਹੀਂ ਇਹ ਤੰਬਾਕੂ ਦੇ ਖੇਤ 'ਚ ਤਾਂ ਸਾਡੇ ਗੁਰੂ ਸਾਹਿਬ ਦੇ ਘੋੜੇ ਨੇ ਨਹੀਂ ਪੈਰ ਪਾਏ ਦੀ, ਤੁਸੀਂ ਇਹ ਤੰਬਾਕੂ ਲੈ ਕੇ ਸਾਡੇ ਗੁਰੂ ਘਰਾਂ 'ਚ ਵੜਨ ਲੱਗ ਗਏ।
ਚੰਗੇ ਭਲੇ ਆ, ਕੰਮ ਕਰਨਾ ਤੇ ਲੱਤ ਬਾਂਹ
ਹੁਣ ਕੀ ਨਹੀਂ ਹੈਗਾ ਜੀ ਇਹ ਤੇ ਦੇਖ ਲਓ, ਹੁਣ ਕੀ ਨਹੀਂ ਹੈਗਾ ਤੇ
ਉਹ ਸਭ ਕੁਝ ਹੈ ਯਾਰ। ਨਹੀਂ ਚਲੋ ਲੱਤ ਬਾਂਹ ਨਹੀਂ ਹੈਗੀ, ਚੱਲ ਬੰਦਾ ਮੰਗਦਾ ਵੀ ਚਾਹੀਦਾ, ਸਭ ਕੁਝ ਹੈ, ਮੰਗਣੇ ਦੀ ਕਿਹੜੀ ਆਦਤ ਪਈ ਹੋਈ ਹੈ।
ਹੁਣ ਇਹ ਪੋਚੇ ਨਹੀਂ ਲਾ ਸਕਦੀ, ਕੀ ਨਹੀਂ ਕਰ
ਸਭ ਕੁਝ ਕਰ ਸਕਦੀ ਹੈ ਜੀ, ਗੱਲ ਸਹੀ ਹੈ। ਤੇ ਉੱਪਰ ਤੇ ਔਖੀ ਹੁੰਦੀ ਹੈ।
ਲੱਤਾਂ ਬਾਹਾਂ ਤੋਂ ਬਿਨਾਂ ਵਾਲੇ ਵੀ ਕਰਦੇ ਨੇ, ਜਿਹੜਾ ਗੁਰੂ ਦਾ ਸੱਚਾ ਸਿੱਖ ਆ ਉਹ ਤੇ ਸਿੰਘ ਸ਼ਹੀਦਾਂ ਸੁਹਾਣੇ ਉਹ ਦੋਹੇ ਬਾਹਾਂ ਨਹੀਂ ਹੈਗੀਆਂ ਨਿਹੰਗ ਸਿੰਘ ਦੀਆਂ, ਉਹ ਸੇਵਾ ਤੇ ਕਰਦਾ, ਉੱਥੇ ਕਾਰ ਪਾਰਕਿੰਗ 'ਚ ਸੇਵਾ ਕਰਦਾ ਉਹ।
ਸੇਵਾ ਕਰਦੇ ਜੀ, ਹਾਂ।
ਤੇਰਾ ਘਰ ਕਿੱਥੇ ਆ ਭਾਈ, ਦੱਸ ਹੁਣ ਛੇਤੀ ਘਰ ਕਿੱਥੇ ਆ? ਆਪਣੇ ਘਰ ਵਾਲੇ ਨੂੰ ਬੁਲਾ ਲੈ, ਨਹੀਂ ਫਿਰ ਤੈਨੂੰ ਅਸੀਂ ਪੁਲਿਸ ਕੋਲ ਚੁਕਾ ਦਿੰਨੇ ਆ। ਬੋਲ।
ਬੇਲੇ ਕਿੱਧਰ ਰਹਿੰਦੇ ਪੁੱਛੀ ਤੇ।
ਕਿੱਥੇ ਆ? ਬੇਲੇ ਦੀ ਆ?
ਕਹਿੰਦਾ ਮੈਂ ਬੇਲੇ ਦੱਸਦੀ ਆ।
ਕਿੱਥੇ ਆ ਘਰ ਤੇਰਾ, ਬੋਲ।
ਬੇਲੇ ਤੇ ਦੇਖੀ ਨਹੀਂ।
ਕਿੱਥੇ ਆ ਘਰ ਤੇਰਾ?
ਬੇਲੇ ਦੇ ਆ।
ਹਾਂ, ਝੂਠ ਬੋਲਦੀ।
घर कहाँ पे है तुम्हारा?
हाँ, घर बनास पर घर है।
कहाँ पे है, कहाँ पे है घर तुम्हारा?
कहीं पर रहते हैं।
बेले कहाँ पर है बताओ, कहाँ पर रहते हैं बेले?
बेले मंडी रहती है, कहाँ रहते हैं?
मंडी।
तेरे घर वाले का मोबाइल नंबर है?
घर ला क्यों नहीं खे?
कहाँ पे है घर वाला तुम्हारा?
अब घर वाला ऊपर चल गया।
बच्चे कहाँ पे है तुम्हारे?
हाँ, कहीं नहीं, अपने अपने घर चल गए।
तुम्हें आश्रम में भेज दें फिर?
हाँ।
आश्रम में भेज दें? अगर घर पे कोई नहीं है तो आश्रम में भेज दें, अनाथ आश्रम में, वहां पे रह लेना। ਹੁਣ ਤੁਸੀਂ ਸਾਡੇ ਗਲ ਪੈ ਤਾਂ ਗਏ, ਤੁਹਾਨੂੰ ਸਾਂਭ ਲੈਂਦੇ ਆ ਫਿਰ ਅਸੀਂ।
हम कहीं ना रह।
बोल, आश्रम में भेज दें तुम्हें?
ਏ ਬੀਬੀ, ਆਸ਼ਰਮ ਮੇ ਭੇਜ ਦੇ।
हमारा केहू नहीं खे, हमारा केहू घर नहीं खे।
ਫਿਰ ਚੱਲ ਇੱਥੋਂ ਭੱਜ ਜਾ, ਇੱਥੋਂ ਭੱਜ ਜਾ ਫਿਰ।
हाँ, हम जाए अपने घरे।
ਆਸ਼ਰਮ 'ਚ ਕਾਹਨੂੰ ਤੁਹਾਨੂੰ ਦਾਲ ਰੋਟੀ ਹਜਮ ਹੋਣੀ ਆ ਉੱਥੇ।
ਮੁੜ ਕੇ ਨਾ ਬੈਠੀ ਉਰੇ, ਮੁੜ ਕੇ ਨਾ ਬੈਠੀ ਉਰੇ, ਅਸੀਂ ਰੋਜ਼ ਆਉਣੇ ਵਾਲੇ ਆ।
ਉਰੋਂ ਬਾਹਰ ਨਿਕਲ ਜਾ। ਅਸੀਂ ਤੈਨੂੰ ਦੱਸਤਾ, ਪਹਿਲੀ ਵਾਰ ਤੈਨੂੰ ਪਿਆਰ ਨਾਲ ਸਮਝਾਤਾ ਸੀ, ਹੁਣ ਜੁੱਤੀ ਵੀ ਫੇਰਾਂਗੇ। ਆ ਤੇਰੇ ਪੈਸੇ ਪੂਸੇ ਵਿੱਚ ਨੇ, ਪਹਿਲੀ ਵਾਰ ਛੱਡਤਾ ਤੈਨੂੰ, ਗਾਹਾਂ ਨੂੰ ਵਿੱਚ ਪਾਵਾਂਗੇ। ਜਾਂ ਭੱਜ ਇੱਥੋਂ।
ਇਹਨਾਂ ਦੇ ਲਿਫਾਫੇ ਦੇਖਣੇ ਵਾਲੇ ਹੁੰਦੇ।
ਆ ਡੋਂਗਾ ਜਿਹਾ ਤਾਂ ਇਹਦਾ ਫਾੜੇ ਲੈ।
ਸਹੀ ਗੱਲ ਹੈ ਜੀ, ਸਹੀ ਗੱਲ। ਉਹ ਸੈੱਟ ਤੁਹਾਡੇ ਸਾਹਮਣੇ ਕੱਢੀ ਹੈ, ਫਿਰ ਉੱਪਰ ਤੇ ਔਖੀ ਹੁੰਦੀ ਹੈ।
ਹਾਂ, ਸਾਡੇ ਮਹਾਰਾਜ ਨੇ ਨਹੀਂ, ਸਾਡੇ ਮਹਾਰਾਜ ਨੇ ਸਾਡੇ ਪਿੱਛੇ ਇੰਨੀਆਂ ਕੁਰਬਾਨੀਆਂ ਕੀਤੀਆਂ।
ਆ ਲੈ। ਹਾਂ, ਇਹਨਾਂ ਨੂੰ ਐ ਵੀ ਸਾਡੇ ਵਾਸਤੇ ਕੀਤਾ ਸਭ ਕੁਛ, ਸਾਨੂੰ ਛੱਡ ਕੇ ਗਏ ਨੇ।
ਵੀ ਖਾਈ ਜਾਓ ਏਦਾਂ ਹੀ।
ਆ ਲੈ ਫੜ ਆ, ਇਹਦਾ ਕਿਤੇ ਮੈਂ ਕਹਿੰਦਾ ਲਾਓ ਹਿੱਲੇ ਡੋਂਗਾ ਜਿਹਾ ਤਾਂ ਇਹਦਾ
ਉਹਨੇ ਫੇਰ ਫੜ ਲੈਣਾ।
ਨਾ, ਇੱਧਰ ਕਿਤੇ ਸਿੱਟ ਦਾਂਗੇ ਪਰ ਇਹਦਾ।
ਹਾਂਜੀ, ਹੋਰ ਕਿਆ।
ਚੱਲ ਨਿਕਲ ਇੱਥੋਂ, ਤੁਰ ਚੱਲ, ਜਾ ਜਾ ਚੱਲ ਜਾ। अगर अब आ गई ना तो मार पड़ेगी, फिर मत बोलना, ਬੀਬੀਆਂ ਕੁੱਟੇਂਗੀ ਤੈਨੂੰ।
ਫੇਰ ਕੰਪਲੇਂਟ ਹੋਣੀ ਇਹਦੀ ਸਿੱਧੀ, ਜੇ ਨਹੀਂ ਕਿਤੇ ਜਾਣਾ ਫਿਰ ਅੰਦਰ ਚਲੋ ਬੈਠੋ ਜਾ।
ਹਾਂ, ਕੰਪਲੇਂਟ ਉਹੀ ਗੱਲ ਹੈ ਜੀ, ਲੰਗਰ ਛਕ ਲੈਣ ਉੱਤੇ, ਪਰ ਲੰਗਰ ਮਰਿਆਦਾ ਹੀ ਨਹੀਂ ਪਤਾ ਜੀ ਇਹਨਾਂ ਨੂੰ।
ਉਹ ਹੈ ਹੀ ਨਹੀਂ, ਪਤਾ ਨਹੀਂ ਹੈ ਵੀਰ ਜੀ ਇਹਨਾਂ ਨੂੰ।
ਇਹਨਾਂ ਨੂੰ ਹੁਣ ਕੀ ਸਤਿਕਾਰ ਕਰਨਗੇ ਜਿਨ੍ਹਾਂ ਨੂੰ ਪਤਾ ਹੀ
ਹਾਂਜੀ, ਇਹਨਾਂ ਨੂੰ
ਨਹੀਂ, ਸਿਗਰਟਾਂ
ਨਹੀਂ।
ਨਹੀਂ ਪਤਾ, ਇਹਨਾਂ ਨੇ ਕਿਆ
ਜੇਬ 'ਚ ਪਾਈ ਫਿਰਦੀ ਹੈ ਸਰੇਆਮ,
ਹਾਂ,
ਸਤਿਕਾਰ ਕਰਨਾ, ਇਹਨਾਂ ਨੂੰ ਨਹੀਂ ਪਤਾ।
ਹੁਣ ਜੀ ਆਪਣੇ ਲਈ ਮਰਨ ਬਰਾਬਰ ਹੈ ਇਹ ਜੀ। ਅੰਦਰ ਗਈ ਉੱਥੇ ਬੀੜੀ ਸਿੱਟ ਕੇ ਰਿਹਾ ਹੋਵੇ, ਇਹ ਕਹਿੰਦੇ ਵੀ ਡਰ ਲੱਗਦਾ ਜੀ ਇਹ ਗੱਲ। ਇਹੋ ਜਿਹੀ ਅੰਦਰ ਗੇਰਿਆ ਵੇ ਕੀ ਆਪਣੇ ਲਈ ਉਹ ਰਹਿ ਜੂਗੀ ਜੀ, ਆਪਣੇ ਲਈ ਉਹ ਗੁਰੂ ਸੋ ਉੱਪਰ ਸਤਿਕਾਰ ਥੋੜੀ ਹੈ।
ਨਾਲੇ ਸਰੇਆਮ ਜੇਬ 'ਚੋਂ ਫੜੀ ਹੈ ਸਿਗਰਟ ਉਹ ਸਰੇਆਮ।
ਉਹੀ ਗੱਲ ਹੈ ਜੀ, ਇਹੋ ਜਿਹਾ ਟੋਟਾ ਹੀ ਸਿੱਟਿਆ ਵੇ।
ਨਹੀਂ ਨਹੀਂ।
ਚੱਲ ਬੀਬੀ ਚੱਲ ਜਾ ਇੱਥੋਂ, ਤੈਨੂੰ ਪਿਆਰ ਨਾਲ ਕਹਿਤਾ, ਹੁਣ ਇੱਥੇ ਨਾ ਹੀ, ਠੀਕ ਆ? ਆਪਣਾ ਚੌਂਕ ਚੂੰਕ 'ਚ ਮੰਗ ਲੈ ਕਿਤੇ, ਬੱਸ ਅੱਡੇ ਕਿਤੇ ਬਹਿ ਜਾ, ਜਾ।
आ कटोरिया दे दे।
ਇਹ ਨਹੀਂ ਮਿਲਣਾ, ਚੱਲ ਚੱਲ ਭੱਜ ਇੱਥੋਂ।
ਮੰਡੀ 'ਚ ਮੇਲੇ ਕਹਿੰਦੀ ਰਹਿੰਦੀ, ਉੱਥੇ ਬਹਿ ਜਾਵੇ ਫਿਰ।
ਸੋ ਸੰਗਤ ਜੀ, ਬੇਨਤੀ ਆ ਕਿ ਅਜਿਹੇ ਲੋਕਾਂ ਨੂੰ ਭੀਖ ਦੇ ਕੇ ਆਪਣੀ ਮਿਹਨਤ ਦੀ ਕਮਾਈ ਪਾਪਾਂ ਦੇ ਭਾਗੀਦਾਰ ਨਾ ਬਣੀਏ। ਮਦਦ ਕਰਨੀ ਆ ਆਪਣੇ ਕਿਸੇ ਨਜ਼ਦੀਕੀ ਦੀ, ਕਿਸੇ ਗਵਾਂਢੀ ਦੀ, ਕਿਸੇ ਰਿਸ਼ਤੇਦਾਰ ਦੀ ਕਰ ਲਓ। ਇਹੋ ਜਿਹੇ ਤੁਹਾਡੇ ਪੈਸੇ ਨੂੰ ਕਿੱਥੇ ਵਰਤਦੇ ਨੇ, ਸ਼ਾਮ ਨੂੰ ਠੇਕਿਆਂ 'ਤੇ ਜਾ ਕੇ ਦੇਖ ਲਿਓ, ਮੀਟ ਦੀਆਂ ਦੁਕਾਨਾਂ 'ਤੇ ਦੇਖ ਲਿਓ। ਉਹ ਆਪਾਂ ਪਾਪਾਂ ਦੇ ਭਾਗੀਦਾਰ ਬਣਦੇ ਆ। ਆਪਣੇ ਗਰੀਬ ਭੈਣ ਭਾਈ ਬਹੁਤ ਨੇ ਮਦਦ ਕਰਨ ਵਾਲੇ, ਜਿਨ੍ਹਾਂ ਦੀਆਂ ਛੱਤਾਂ ਨਹੀਂ ਹੈਗੀਆਂ, ਜਿਹੜੇ ਵਿਆਹ ਤੋਂ ਬੈਠੇ ਨੇ। ਤੁਹਾਡੇ ਪਿੰਡ 'ਚ ਕੋਈ ਆ, ਉਹਦੀ ਮਦਦ ਕਰ ਲਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।